ludhiana के ग्यासपुरा इलाके के लोगों की तरफ से चक्का जाम किया गया। सड़कों पर उतरकर लोगों ने पंजाब सरकार के खिलाफ जम के नारेबाजी की। प्रदर्शन के दौरान मौजूदा सरकार पर कई तरह के आरोप लगाए गए। बताया जा रहा है कि ग्यासपुरा के इलाकों में सीवरेज की पानी की समस्या से जूझ रहे लोग कई बार मौजूदा सरकार से गुहार लगा चुके हैं, लेकिन उनकी समस्या का समाधान नहीं हुआ, जिसके बाद लोग इसके विरोध में सड़कों पर उतरते हुए नजर आए और इन्होंने अपना गुस्सा जाहिर किया, साथ ही चेतावनी भी दी कि अगर उनके समस्या का हल नहीं किया जाता है तो वह आने वाले समय में इससे बड़ा प्रदर्शन भी कर सकते हैं।
ਮੇਰਾ ਨਾਮ ਐਡਵੋਕੇਟ ਰਵਿੰਦਰ ਰਾਵਤ ਹੈ ਜੀ।
ਕੀ ਮਾਮਲਾ ਹੈ? ਤੁਸੀਂ ਆਹ ਸਾਰੇ ਇੱਥੇ ਖੜੇ ਹੋ।
ਮਾਮਲਾ ਇਹ ਹੈ ਵੀ ਵੱਖ-ਵੱਖ ਮੁਹੱਲਿਆਂ ਦੇ ਵਿੱਚੋਂ ਜਿੰਨੇ ਮੋਤਬਾਰ ਬੰਦੇ ਨੇ, ਉਹ ਸਾਰੇ ਅੱਜ ਇਕੱਠੇ ਹੋਏ ਨੇ। ਜਿਹੜੇ ਗਿਆਸਪੁਰਾ ਦੇ ਵਿੱਚ ਜਿਹੜਾ ਇਹ ਪਾਣੀ ਦਾ ਸਿਸਟਮ ਆ, ਡਰੇਨੇਜ ਸਿਸਟਮ ਆ, ਬਿਲਕੁਲ ਲਾਚਾਰ ਆ। ਬਿਲਕੁਲ ਬਰਸਾਤ ਵੀ ਹੈ ਨਹੀਂ ਪਰ ਪਾਣੀ ਇੱਥੇ ਖੜਾ ਹੋਇਆ, ਗੰਦਾ ਪਾਣੀ ਖੜਾ। ਇਹੀ ਪਾਣੀ ਜਿਹੜਾ ਵਾ ਕੱਲ ਨੂੰ ਡਰਿੰਕਿੰਗ ਵਾਟਰ ਦੇ ਨਾਲ ਮਿਲ ਜਾਂਦਾ ਤੇ ਇਹਦੇ ਨਾਲ ਡਾਇਰੀਆ, ਡੇਂਗੂ, ਮਲੇਰੀਆ, ਗੈਸਟ੍ਰੋ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ। ਵਾਟਰ ਬੋਰਨ ਜਿੰਨੀਆਂ ਵੀ ਡਿਜ਼ੀਜ਼ ਨੇ, ਆ ਗੰਦੇ ਪਾਣੀ ਕਰਕੇ ਹੁੰਦੀਆਂ ਨੇ। ਬਿਨਾਂ ਬਰਸਾਤ ਦੇ ਇਹ ਪਾਣੀ ਦਾ ਜਿਹੜਾ ਸੋਰਸ ਆ, ਕਿੱਥੋਂ ਇਹ ਪਾਣੀ ਆ ਰਿਹਾ, ਇਹ ਪਾਣੀ ਦੇ ਸੈਂਪਲ ਭਰੇ ਜਾਣ। ਜਿਹੜਾ ਇਹ ਚੱਲਦਾ ਹੋਇਆ ਪਾਣੀ ਆ, ਇਸ ਪਾਣੀ ਨੂੰ ਬੰਦ ਕੀਤਾ ਜਾਵੇ। ਇਸ ਸੰਬੰਧ ਵਿੱਚ ਅਸੀਂ ਆ ਰਹੇ ਹਾਂ। ਆਉਣ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਆ। ਲੱਖ ਤੋਂ ਡੇਢ ਲੱਖ ਲੋਕ ਜਿਹੜਾ ਇੱਥੋਂ ਰੋਜ਼ ਅਪ ਟੂ ਡਾਊਨ ਕਰਦਾ ਵਾ। ਲੇਡੀਜ਼, ਸਟੂਡੈਂਟਸ, ਬਜ਼ੁਰਗ, ਇਹਨਾਂ ਨੂੰ ਇੱਥੇ ਆ ਜਿਹੜੇ ਰਸਤੇ ਤੋਂ ਜਾਣਾ ਪੈਂਦਾ, ਇਹਦੇ 'ਚ ਦਿੱਕਤ ਆ ਰਹੀ ਆ। ਇਹਨੂੰ ਨਿਜਾਤ ਪਾਉਣ ਲਈ ਅੱਜ ਅਸੀਂ ਇੱਥੇ ਪ੍ਰਸ਼ਾਸਨ ਦੇ ਖਿਲਾਫ ਪ੍ਰੋਟੈਸਟ ਕੀਤਾ ਵਾ ਔਰ ਇਸ ਤੋਂ ਬਾਅਦ ਜੇ ਸਾਡਾ ਕੰਮ ਨਹੀਂ ਹੋਇਆ, ਅਸੀਂ ਕੰਸਰਨ ਜਿਹੜੇ ਮਹਿਕਮੇ 'ਚ ਜਾਵਾਂਗੇ ਔਰ ਜੋ ਕੋਈ ਵੀ ਆਫੀਸਰ ਸੀ ਜਾਂ ਕੋਈ ਵੀ ਇਸ ਤਰ੍ਹਾਂ ਦਾ ਨੈਕਸਸ ਹੋਇਆ, ਉਹਨਾਂ ਤੇ ਅਸੀਂ ਕਾਰਵਾਈ ਦੀ ਮੰਗ ਵੀ ਪੰਜਾਬ ਸਰਕਾਰ ਤੋਂ ਚਾਹੁੰਦੇ ਹਾਂ।
ਭਾਈ, ਇਹ ਕਿਹੜੇ ਏਰੀਆ ਦੇ ਵਿੱਚ ਜਿਹੜਾ ਇਹ ਪਾਣੀ ਖੜਿਆ ਹੋਇਆ? ਕੋਈ ਏਰੀਆ ਦਾ ਨਾਮ ਪਤਾ?
ਇਹ ਜੀ ਮੇਨ ਰੋਡ ਆ, ਜੀਟੀ ਰੋਡ ਤੋਂ ਜਿਹੜਾ ਗਿਆਸਪੁਰਾ ਪਿੰਡ ਨੂੰ ਜਾ ਰਿਹਾ, ਬਿਜਲੀ ਦਫ਼ਤਰ ਦੇ ਬਿਲਕੁਲ ਸਾਹਮਣੇ ਉੱਥੇ ਅਸੀਂ ਖੜੇ ਆ। ਔਰ ਅੱਗੇ ਜਾ ਕੇ ਇਹ ਜਿਹੜਾ ਅ, ਡੇਢ ਤੋਂ ਦੋ ਲੱਖ ਲੋਕ ਇਸ ਤੋਂ ਅੱਗੇ ਰਹਿੰਦਾ। ਵਾਰਡ ਨੰਬਰ ਤੀਹ, ਇਕੱਤੀ, ਬੱਤੀ, ਚੌਂਤੀ, ਸਾਰਾ ਇਹ ਇਲਾਕਾ ਜਿਹੜਾ ਸ਼ਹਿਰ ਨੂੰ ਕਨੈਕਟ ਕਰਦਾ, ਇਹੀ ਰੋਡ ਆ ਜੀ।
ਕਹਿ ਸਕਦੇ ਇਹ ਇਸ ਏਰੀਆ ਦੇ ਵਿੱਚ ਇਹ ਕਿਹੜੀ ਸੜਕ ਕਿੱਥੋਂ ਕਿੱਥੋਂ ਤੱਕ ਜਾਂਦੀ ਹੈ ਔਰ ਕਿੰਨੇ ਲੋਕ ਇਸ ਰੋਡ ਦੇ ਉੱਪਰ ਡੇਲੀ ਗੁਜ਼ਰਦੇ ਨੇ?
ਡੇਲੀ ਜੀ ਇੱਥੋਂ ਅ, ਮੇਰੇ ਅਨੁਮਾਨ ਦੇ ਨਾਲ ਲੋਕ ਲਗਭਗ ਇੱਕ ਲੱਖ ਲੋਕ ਤਾਂ ਇੱਥੋਂ ਜਾਂਦਾ ਹੋਏਗਾ। ਪੀਕ ਆਵਰਸ ਦੇ ਵਿੱਚ ਤੁਸੀਂ ਜਦੋਂ ਇੱਥੇ ਆਓਗੇ, Hero, A one, every focal point ਦੀਆਂ ਜਿੰਨੀਆਂ ਫੈਕਟਰੀਆਂ ਨੇ, ਸਾਈਕਲ ਪਾਰਟ ਦੀ ਇੰਡਸਟਰੀ ਆ ਔਰ ਜਿਹੜਾ ਅ, ਪੰਜਾਬ ਨੂੰ ਅ, ਕੀ ਕਹਿੰਦੇ ਨੇ, ਤਰੱਕੀ ਵੱਲ ਲਿਜਾਣ ਵਾਲਾ ਜਿਹੜਾ ਮਜ਼ਦੂਰ ਵਰਗ ਆ, ਬਹੁਤ ਵੱਡੀ ਪਾਪੂਲੇਸ਼ਨ ਦੇ ਵਿੱਚ ਇੱਥੇ ਰਹਿੰਦਾ ਵਾ। ਉਹਨਾਂ ਏਰੀਆ ਦੇ ਜਿਹੜੇ ਅ, ਗਰੀਬ ਲੋਕ ਨੇ ਜਾਂ ਮਾਤਾਵਾਂ ਨੇ, ਉਹਨਾਂ ਸਾਰਿਆਂ ਨੂੰ ਇੱਥੇ ਪ੍ਰੋਬਲਮ ਆਉਂਦੀ ਹੈ। ਇੱਥੇ ਅ, ਵਾਰਡ ਨੰਬਰ ਚੌਂਤੀ ਲੱਗਦਾ, ਤੇਈ ਲੱਗਦਾ, ਇਕੱਤੀ ਲੱਗਦਾ, ਬੱਤੀ ਲੱਗਦਾ। ਇਹ ਸਾਰਾ ਇਲਾਕਾ ਜਿਹੜਾ ਵਾ ਅੱਜ ਚਾਰ ਪੰਜ ਕਿਲੋਮੀਟਰ ਇਹ ਇਹ ਰੋਡ ਆ, ਉਸ ਤੋਂ ਅੱਗੇ ਗਿਆਸਪੁਰਾ ਪਿੰਡ ਆ, ਉਸ ਤੋਂ ਬਾਅਦ ਜਿਹੜੀਆਂ ਨਾ ਕਲੋਨੀਆਂ ਸ਼ੁਰੂ ਹੋ ਜਾਂਦੀਆਂ ਨੇ।
ਕਹਿ ਸਕਦੇ ਹੋ ਹਲਕੇ ਦੇ ਐਮਐਲਏ ਜਾਂ ਕੋਈ ਇੱਥੇ ਨਿਰੀਖਣ ਕਰਨ ਨਹੀਂ ਆਇਆ, ਕਿਸੇ ਨਾਲ ਗੱਲਬਾਤ ਨਹੀਂ ਹੋਈ?
ਹਲਕੇ ਦੇ ਐਮਐਲਏ, ਚੁਣੇ ਹੋਏ ਨੁਮਾਇੰਦੇ। ਸਾਡਾ ਜਿਹੜਾ ਪ੍ਰੋਟੈਸਟ ਆ, ਇਹ ਕੋਈ ਪੋਲੀਟੀਕਲ ਮੋਟੀਵੇਟਡ ਪ੍ਰੋਟੈਸਟ ਨਹੀਂ ਹੈ। We are not against a single person, we are not against a single party. ਅਸੀਂ ਕਿਸੇ ਪਾਰਟੀ ਦੇ ਖਿਲਾਫ ਨਹੀਂ, ਕਿਸੇ ਅ, ਉਹਦੇ ਖਿਲਾਫ ਨਹੀਂ। ਅਸੀਂ ਤਾਂ ਯੂਨੈਨਿਮਸਲੀ ਔਰ ਪੂਰੇ ਅ, ਤੌਰ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ, ਰਾਜਨੇਤਾ, ਜਿਨ੍ਹਾਂ ਨੂੰ ਵੀ ਲੋਕਾਂ ਨੇ ਉਮੀਦਾਂ ਨਾਲ ਵੋਟ ਪਾ ਕੇ ਜਿਤਾਇਆ, ਆਪਣਾ ਕੰਮ ਕਰੋ। ਨਹੀਂ ਜਿਹੜੀ ਪੰਜਾਬ ਸਰਕਾਰ ਆ, ਪੰਜਾਬ ਸਰਕਾਰ ਦੇ ਅ, ਜੋ ਸੀਐਮ ਹੈ, ਅਸੀਂ ਉਹਨਾਂ ਨੂੰ ਮਿਲਾਂਗੇ ਔਰ ਜਿਹੜਾ ਆਫੀਸਰ ਕਿਸੇ ਤਰ੍ਹਾਂ ਦਾ ਵੀ ਇਸ ਤਰ੍ਹਾਂ ਦੀ ਅ, ਉਹਦੇ ਕਿਸੇ ਤਰ੍ਹਾਂ ਦਾ ਨੈਕਸਸ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਲੀਡਰ ਦੋਵੇਂ ਪਾਸੇ ਹੱਥ ਮਿਲਾ ਲੈਂਦੇ ਨੇ, ਦੋਵੇਂ ਹੱਥਾਂ ਦੇ ਨਾਲ ਅ, ਅ, ਆਪਣੀਆਂ ਕਲੋਨੀਆਂ ਕੱਟ ਰਹੇ ਆ ਜਾਂ ਇਸ ਤਰ੍ਹਾਂ ਦੇ ਹੋਰ ਕੰਮ ਕਰ ਰਹੇ ਨੇ। ਤੁਸੀਂ ਕਿਉਂ ਨਹੀਂ ਆਹ ਜਿਹੜੇ ਲੋਕਾਂ ਦੇ ਕੰਮ ਆ, ਜਿਹੜਾ ਤੁਹਾਡਾ ਇਲੈਕਸ਼ਨ ਖਤਮ ਹੋ ਗਿਆ, ਹਨੀਮੂਨ ਪੀਰੀਅਡ ਖਤਮ ਹੋ ਗਿਆ, ਗਲਾਂ 'ਚ ਜਿਹੜੇ ਹਾਰ ਪਾ ਕੇ ਤੁਸੀਂ ਇੱਕ ਦੂਜੇ ਨੂੰ ਫੋਟੋ ਕਰਾਈ ਜਾਂਦੇ ਹੋ, ਲੱਡੂ ਖਾਈ ਜਾਂਦੇ ਹੋ, ਚੀਜ਼ਾਂ ਨਾਲ ਕੁਝ ਨਹੀਂ ਹੋਣਾ। ਸੰਗਤ ਦੇ ਕੰਮ ਕਰਨੇ ਚਾਹੀਦੇ ਆ। ਲੋਕਾਂ ਨੇ ਜਿਹਨਾਂ ਤੁਹਾਨੂੰ ਮੈਂਡੇਟ ਦਿੱਤਾ, ਉਹਦੇ ਉੱਪਰ ਖਰਾ ਉਤਰਨਾ ਚਾਹੀਦਾ, ਨਹੀਂ ਤਾਂ ਪ੍ਰੋਟੈਸਟ ਜਿਹੜਾ ਵਾ ਹੋਰ ਤੇਜ਼ ਹੋਏਗਾ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਮਲਜੀਤ ਕੌਰ ਹੈ।
ਅੱਛਾ, ਕੀ ਲੱਗਦਾ ਹੈ ਜਿਹੜਾ ਪਾਣੀ ਹੈ, ਕਿਸ ਚੀਜ਼ ਦਾ ਪਾਣੀ ਹੈ ਖੜਿਆ ਹੋਇਆ? ਉਹ ਕੁਛ ਪਤਾ ਲੱਗਿਆ ਜੀ ਇਹਦਾ ਕੁਛ?
ਇਹ ਭਾਜੀ ਦੇਖੋ, ਨਾ ਤਾਂ ਹਲੇ ਬਰਸਾਤ ਹੋਈ ਹੈ, ਨਾ ਕੁਝ ਹੋਇਆ, ਤਾਂ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਇਹ ਸੀਵਰੇਜ ਦਾ ਪਾਣੀ ਹੈ ਜਾਂ ਇਹ ਫੈਕਟਰੀਆਂ ਦਾ ਪਾਣੀ ਹੈ। ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹਦਾ ਸੈਂਪਲ ਭਰਿਆ ਜਾਵੇ ਔਰ ਇਹ ਪਤਾ ਕੀਤਾ ਜਾਵੇ, ਸੈਂਪਲ ਦੇ ਵਿੱਚ ਪਤਾ ਲੱਗ ਜੂਗਾ ਕਿ ਇਹ ਫੈਕਟਰੀਆਂ ਦਾ ਪਾਣੀ ਹੈ ਜਾਂ ਸੀਵਰੇਜ ਦਾ ਪਾਣੀ ਹੈ। ਅਗਰ ਇਹ ਫੈਕਟਰੀਆਂ ਦਾ ਪਾਣੀ ਹੈ ਤਾਂ ਉਹਨਾਂ ਉੱਤੇ ਕਾਰਵਾਈ ਕੀਤੀ ਜਾਵੇ ਜਿਹੜੀ ਬਣਦੀ ਹੈ, ਕਿਉਂਕਿ ਉਹਨਾਂ ਨੂੰ ਆਪਣੀ ਪਾਣੀ ਦੀ ਨਿਕਾਸੀ ਕਰਵਾਉਣੀ ਚਾਹੀਦੀ ਸੀ, ਜੋ ਨਹੀਂ ਹੈ। ਰੋਡ ਦੇ ਆਲ ਦੁਆਲੇ ਜੋ ਫੁੱਟਪਾਥ ਹੈ, ਉੱਤੇ ਪਾਣੀ ਭਰਿਆ ਹੋਇਆ ਹੈ। ਲੇਡੀਜ਼ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਜੋ ਖਾਸ ਕਰ ਬਜ਼ੁਰਗ ਲੇਡੀਜ਼ ਹੈ, ਜਿਨ੍ਹਾਂ ਕੋਲ ਪੈਸਾ ਕਿਰਾਇਆ ਦੇਣ ਲਈ ਨਹੀਂ ਹੁੰਦਾ ਆਟੋ ਦਾ, ਉਹ ਪੈਦਲ ਚੱਲਦੀਆਂ ਜਾਂ ਫਿਰ ਵੇਟ ਕਰਦੀਆਂ ਕਿਸੇ ਦੀਆਂ ਕਿ ਅਸੀਂ ਕੋਈ ਸਾਨੂੰ ਪਾਰ ਕਰਾਵੇ। ਆਟੋ ਵੀ ਕਈ ਵਾਰ ਇੱਥੇ ਇੰਨਾ ਪਾਣੀ ਭਰ ਜਾਂਦਾ ਬਰਸਾਤਾਂ ਦੇ ਵਿੱਚ ਕਿ ਜੋ ਆਟੋ ਹੁੰਦੇ ਆ ਨਾ, ਉਹ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਗੱਡਾ ਕਿੱਥੇ, ਉਹ ਪਲਟ ਜਾਂਦੇ ਆ। ਕਿੰਨੇ ਹੀ ਐਕਸੀਡੈਂਟ ਹੋ ਵੀ ਹੋਏ ਆ ਇਦਾਂ ਦੇ ਇਸ ਤਰ੍ਹਾਂ।
ਲੱਗਦਾ ਨਹੀਂ ਹੈ ਕੁਝ ਦਿਨ ਪਹਿਲੇ ਨਗਰ ਨਿਗਮ ਦੇ ਚੋਣਾਂ ਸੀਗੇ, ਉਸ ਤੋਂ ਬਾਅਦ ਜਿਹੜੀ ਜਿਹੜੀ ਪਾਰਟੀਆਂ ਸੀਗੀ, ਵੱਖ ਵੱਖ ਵਾਅਦੇ ਕਰਕੇ ਗਏ ਸੀ ਲੁਧਿਆਣੇ ਸੌ, ਯਾਨੀ ਕਦੇ ਸੌ ਸਿਟੀ ਜਾਂ ਕਦੇ ਸਮਾਰਟ ਸਿਟੀ ਬਣਾਵਾਂਗੇ, ਉਹਨਾਂ ਦੇ ਵਾਅਦੇ ਕੁਛ ਨਜ਼ਰ ਆਏ ਤੁਹਾਨੂੰ?
ਦੇਖੋ, ਇਹ ਤਾਂ ਜੱਗ ਜ਼ਾਹਿਰ ਹੈ ਕਿ ਵੀ ਜਿਹੜੇ ਵਾਅਦੇ ਕੀਤੇ ਉਹ ਕਿੰਨੇ ਕੁ ਪੂਰੇ ਹੋਏ ਹੈ, ਸਾਨੂੰ ਉਹ ਦੱਸਣ ਦੀ ਲੋੜ ਨਹੀਂ ਹੈਗੀ ਹੈ, ਉਹ ਦਿਖਾਈ ਦੇ ਹੀ ਰਿਹਾ ਹੈ ਜੀ, ਸਾਹਮਣੇ ਹੀ ਹੈ ਤੁਹਾਡੇ।
ਤੇ ਹੁਣ ਅਗਲਾ ਸਟੈਪ ਸਾਡਾ ਕੀ ਹੋਊਗਾ ਅਗਰ ਤੁਹਾਡੀ ਸੁਣਵਾਈ ਨਾ ਹੋਈ? ਅਗਲਾ ਸਟੈਪ ਕੀ ਹੋਊਗਾ ਸਾਡਾ?
ਸਾਡਾ ਅਗਲਾ ਸਟੈਪ ਇਹ ਹੋਊਗਾ, ਇੱਕ ਤਾਂ ਅਸੀਂ ਆਰਟੀਆਈ ਪਾਵਾਂਗੇ, ਸਾਨੂੰ ਪਤਾ ਚੱਲ ਸਕੇ ਕਿ ਕਿੰਨੇ ਕਮਰਸ਼ੀਅਲ ਸੀਵਰੇਜ ਹੈਗੇ ਆ ਇੱਥੇ, ਜਿਸ ਦੀ ਵਜ੍ਹਾ ਨਾਲ ਲੋਕਾਂ ਨੂੰ ਸਾਹਮਣੇ ਪਤਾ ਲੱਗੂਗਾ ਕਿ ਕਿੰਨਾ ਕੁ ਘਪਲਾ ਹੋਇਆ ਹੋਇਆ ਹੈ ਇਹ ਸਾਰੀਆਂ ਚੀਜ਼ਾਂ ਦੇ ਵਿੱਚ। ਦੂਜਾ ਇਹ ਅੱਗੇ ਕਾਰਪੋਰੇਸ਼ਨ ਦੇ ਵਿੱਚ, ਜਿੱਦਾਂ ਸਾਡੇ ਵੱਡੇ ਭਾਈ ਸਾਹਿਬ ਨੇ ਕਿਹਾ ਹੈਗਾ, ਰਾਵਤ ਜੀ ਨੇ, ਕਿ ਅਸੀਂ ਕਾਰਪੋਰੇਸ਼ਨ ਜਾਵਾਂਗੇ, ਉੱਥੇ ਵੀ ਪ੍ਰੋਟੈਸਟ ਕਰਾਂਗੇ, ਸੀਐਮ ਸਾਹਿਬ ਤੱਕ ਵੀ ਜਾਵਾਂਗੇ, ਜਿੱਥੇ ਤੱਕ ਸਾਨੂੰ ਜਾਣਾ ਪਊਗਾ ਅਸੀਂ ਜਾਵਾਂਗੇ ਇਸ ਚੀਜ਼ ਦੇ ਲਈ।
ਪਰਿਵਾਰ ਦੇ ਨਾਲ ਖੜੇ ਹੋ ਅੱਜ, ਕਿਵੇਂ ਇਸ ਕਰਕੇ ਪਾਣੀ ਆਉਣਾ ਤੇ ਮਤਲਬ ਖਿਲਾਫ ਬਿਮਾਰੀ ਦਾ ਘਰ ਵੀ ਹੋ ਸਕਦਾ ਵਾ। ਕੀ ਲੱਗਦਾ ਹੈ ਸਰਕਾਰ ਦੇ ਕੰਨਾਂ ਤੇ ਜੇ ਅਜੇ ਤੱਕ ਜੂੰ ਨਹੀਂ ਪੈ ਰਹੀ ਹੈ, ਸਰਕਾਰ ਨੂੰ ਸੁਣਵਾਈ ਨਹੀਂ ਦੇ ਰਹੀ ਹੈ ਇਸ ਬਾਰੇ?
ਦੇਖੋ ਜੀ, ਕਹਿੰਦੇ ਵੀ ਕੁੰਭਕਰਨ ਜਿਹੜਾ ਸੀ ਨਾ, ਉਹ ਤਾਂ ਛੇ ਮਹੀਨੇ ਮਗਰੋਂ ਉੱਠ ਜਾਂਦਾ ਸੀ, ਪਰ ਮੈਨੂੰ ਲੱਗਦਾ ਹੈ ਕਿ ਇਸ ਇਲਾਕੇ ਵਿੱਚ ਜਿਹੜਾ ਪ੍ਰਸ਼ਾਸਨ ਜਿਹੜਾ ਵੀ ਕੰਮ ਕਰਦਾ ਪਿਆ, ਕਾਰਪੋਰੇਸ਼ਨ ਜਾਂ ਕੋਈ ਹੋਰ ਮਹਿਕਮਾ ਜਿਹੜਾ ਵੀ ਕੰਮ ਕਰਦੇ ਪਏ ਨੇ, ਉਹਨਾਂ ਨੂੰ ਤਾਂ ਮੈਨੂੰ ਲੱਗਦਾ ਜਾਗੇ ਨੂੰ ਮੈਨੂੰ ਲੱਗਦਾ ਦਸ ਪੰਦਰਾਂ ਸਾਲ ਹੋ ਗਏ ਨੇ, ਕਿਉਂਕਿ ਇਲਾਕੇ ਦੇ ਵਿੱਚ ਕੋਈ ਕੰਮ ਕਰਾਉਣਾ ਹੋਵੇ, ਤੁਸੀਂ, ਮੈਂ ਤਾਂ ਕਹਿੰਦਾ ਕਿ ਰੋਡ ਦੀ ਜਾਲੀ ਵੀ ਲਵਾਉਣੀ ਹੋਵੇ, ਜਦ ਤੱਕ ਤੁਸੀਂ ਧਰਨਾ ਨਹੀਂ ਲਾਉਂਦੇ ਲੋਕ ਇਕੱਠੇ ਹੋ ਕੇ, ਉਦੋਂ ਤੱਕ ਇਹਨਾਂ ਤੋਂ ਜਾਲੀ ਵੀ ਨਹੀਂ ਲੱਗਦੀ। ਤੇ ਅੱਜ ਅਸੀਂ ਬਿਜਲੀ ਦਫ਼ਤਰ ਦੇ ਸਾਹਮਣੇ ਜੀਟੀ ਰੋਡ ਤੋਂ ਸਿਰਫ ਤਿੰਨ ਸੌ ਮੀਟਰ ਅੰਦਰ ਅਸੀਂ ਖੜੇ ਹਾਂ ਤੇ ਇੱਥੇ ਇਹ ਅੱਜ ਛੁੱਟੀ ਦਾ ਦਿਨ ਆ, ਅੱਜ ਕੋਈ ਫੈਕਟਰੀਆਂ ਨਹੀਂ ਚੱਲ ਰਹੀਆਂ। ਜੇ ਤੁਸੀਂ ਵਰਕਿੰਗ ਡੇ ਵਾਲੇ ਦਿਨ ਆਉਂਦੇ, ਕੱਲ ਆਉਂਦੇ ਜਾਂ ਕੱਲ ਨੂੰ ਆਓ, ਤਾਂ ਤੁਸੀਂ ਦੇਖੋਗੇ ਕਿ ਇੱਥੇ ਲਗਭਗ ਉਹ ਜੀਟੀ ਰੋਡ ਦੇ ਨੇੜੇ ਤੱਕ ਪਾਣੀ ਲੱਗਦਾ ਵਾ ਤੇ ਉਹ ਬਿਜਲੀ ਦਫ਼ਤਰ ਪਾਰ ਹੋ ਜਾਂਦਾ ਵਾ। ਐਡੀ ਦੂਰ ਤੱਕ ਪਾਣੀ ਖੜਾ ਹੁੰਦਾ ਵਾ ਕਿ ਲੋਕਾਂ ਨੂੰ ਇੱਥੋਂ, ਬੱਚਿਆਂ ਨੂੰ ਜਿਹੜੇ ਸਕੂਲ ਜਾਂਦੇ ਨੇ, ਕਾਲਜ ਜਾਂਦੇ ਨੇ, ਉਹ ਵਰਕਿੰਗ ਵੂਮਨ ਨੇ ਜਾਂ ਵਰਕਿੰਗ ਮੈਨ ਨੇ, ਉਹਨਾਂ ਨੂੰ ਇੱਥੋਂ ਆਣਾ ਜਾਣਾ ਇੰਨਾ ਔਖਾ ਹੁੰਦਾ ਵਾ ਕਿ ਨਿਕਲਣਾ ਹੀ ਔਖਾ ਵਾ। ਪੈਰਾਂ 'ਚ ਸ਼ਾਇਦ ਕੈਮੀਕਲ ਵਾਲਾ ਪਾਣੀ ਆ, ਉਹਦੇ ਨਾਲ ਕੋਈ ਬੰਦੇ ਦੀ ਚਮੜੀ ਸੜ ਜੇ ਜਾਂ ਕੁਝ ਹੋਰ ਪ੍ਰੋਬਲਮ ਹੋ ਜੇ, ਉਹ ਬੜੇ ਮੁਸ਼ਕਲ ਨਾਲ ਹੀ ਸਮਝ ਲਓ ਨਰਕ ਵਿੱਚੋਂ ਨਿਕਲ ਕੇ ਜਾਂਦੇ ਨੇ ਜੀ। ਤੇ ਪ੍ਰਸ਼ਾਸਨ ਤੇ ਜਿਹੜੇ ਵਿਧਾਇਕ ਨੇ ਜਾਂ ਜਿਹੜੇ ਕਾਉਂਸਲਰ ਨੇ, ਉਹਨਾਂ ਨੂੰ ਉਹ ਵੱਡੀਆਂ ਗੱਡੀਆਂ, ਉੱਚੀਆਂ ਗੱਡੀਆਂ 'ਚ ਨਿਕਲ ਜਾਂਦੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਗਰੀਬ ਬੰਦਾ ਵਿਚਾਰਾ ਪੈਦਲ ਜਾ ਰਿਹਾ, ਕੋਈ ਸਾਈਕਲ ਤੇ ਜਾ ਰਿਹਾ, ਕੋਈ ਮੋਟਰਸਾਈਕਲ ਤੇ ਜਾ ਰਿਹਾ, ਉਹ ਇੱਥੇ ਡਿੱਗਦਾ ਵਾ। ਜਿਵੇਂ ਕਿ ਤੁਸੀਂ ਥੋੜੀ ਦੇਰ ਪਹਿਲਾਂ ਹੀ ਅਸੀਂ ਇੱਥੇ ਇੱਕ ਬਾਈਟ ਕਰ ਰਹੇ ਸੀਗੇ ਕਿ ਸਾਡੇ ਇੱਕ ਸਾਥੀ ਹੋਈ ਐਸੇ ਇੱਥੇ, ਉਹਨਾਂ ਦਾ ਪੈਰ ਮਤਲਬ ਕਿ ਦਲਦਲ ਦੇ ਵਿੱਚ ਖੁੱਭ ਗਿਆ ਸੀਗਾ। ਤੇ ਲੋਕਾਂ ਦੇ ਲੋਕਾਂ ਨੇ ਜਦੋਂ ਆਣਾ ਜਾਣਾ ਇੰਨਾ ਔਖਾ ਹੋ ਗਿਆ, ਅਸੀਂ ਵੀ ਇੱਥੋਂ ਨਿਕਲਦੇ ਹਾਂ। ਅਸੀਂ ਇਸੇ ਲਈ ਅੱਜ ਇੱਕ ਸੰਕੇਤਕ ਤੁਹਾਡੇ ਜਰੀਏ ਅਸੀਂ ਪ੍ਰਸ਼ਾਸਨ ਨੂੰ ਤੇ ਜਿਹੜੇ ਪੋਲੀਟੀਕਲ ਬੰਦੇ ਨੇ, ਉਹਨਾਂ ਨੂੰ ਅਸੀਂ ਇੱਕ ਵਾਰਨਿੰਗ ਦੇਣ ਲਈ ਅਸੀਂ ਇੱਥੇ ਇਕੱਠੇ ਹੋਏ ਹਾਂ। ਜੇ ਆਉਂਦੇ ਚੌਵੀ ਤੋਂ ਅੜਤਾਲੀ ਘੰਟਿਆਂ ਦੇ ਵਿੱਚ ਇੱਥੇ ਕੋਈ ਕਾਰ- ਕੰਮ ਕਰ ਜਾਂ ਕਾਰਵਾਈ ਨਾ ਕੀਤੀ ਗਈ, ਤਾਂ ਇਸ ਤੋਂ ਬਾਅਦ ਇੱਕ ਬਹੁਤ ਵੱਡਾ ਇਕੱਠ ਲੈ ਕੇ ਪ੍ਰਸ਼ਾਸਨ ਨਗਰ ਨਿਗਮ ਨਗਰ ਨਿਗਮ ਦਾ ਦਫ਼ਤਰ ਤੇ ਘੇਰਿਆ ਜਾਊਗਾ ਤੇ ਉੱਥੇ ਹੋਰ ਕੋਈ ਕੰਮ ਨਹੀਂ ਕਰਨ ਦਿੱਤਾ ਜਾਊਗਾ। ਪਹਿਲਾਂ ਇਸ ਮਸਲੇ ਦਾ ਹੱਲ ਕਰਵਾਇਆ ਜਾਊਗਾ, ਬਾਕੀ ਕੰਮ ਬਾਅਦ ਚ ਹੋਣਗੇ।
ਠੀਕ ਹੈ।